ਮੈਂ ਨਛੱਤਰ ਸਿੰਘ ਨੌਲੱਖਾ, ਪ੍ਰਧਾਨ
ਹਾਂਜੀ ਨੌਲੱਖਾ ਜੀ, ਆਪਣੇ ਸੇ- ਆਪਣੇ ਕਲੱਬ ਦਾ ਨਾਮ ਦੱਸਣਾ ਜਰਾ।
ਨਿਸ਼ਕਾਮ ਸੇਵਾ ਕਲੱਬ ਰਜਿਸਟਰਡ, ਪਰ ਉਹਨਾਂ ਦਾ ਮੈਂ ਪ੍ਰਧਾਨ ਹਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਤੁਹਾਡੇ ਨਾਲ ਨੇ
ਗੁਰਚਰਨ ਸਿੰਘ ਖਾਲਸਾ ਜੀ, ਐਕਸ ਐਮ ਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਦੱਸਿਓ ਜੀ, ਕੀ ਕਹਿਣਾ ਚਾਹੋਗੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦਾ ਦੇ ਆਪਣਾ ਇੱਕ ਸੌ ਬੱਤੀਵਾਂ, ਇੱਕ ਸੌ ਚੌਂਤੀਵਾਂ ਜੀ, ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਹੈ, ਕੀ ਕਹਿਣਾ ਚਾਹੋਗੇ?
ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ
ਹਾਂਜੀ
ਉਹ ਅਨਮੋਲ ਰਤਨ
ਹਾਂਜੀ, ਅੰਦਰ ਅੱਛਾ, ਬੂਹਾ ਲਾ ਦਿਓ, ਬੂਹਾ ਲਾ ਦਿਓ, ਬੂਹਾ।
ਰਤਨ ਸੀ ਜਿਨ੍ਹਾਂ ਨੇ ਆਪਣੇ
ਹੂੰ ਹੂੰ
ਜਿਨ੍ਹਾਂ ਨੇ ਆਪਣੇ ਗਿਆਨ ਦੇ ਨਾਲ ਦੇਸ਼ ਦੇ ਆਧੁਨਿਕ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ।
ਹੂੰ ਹੂੰ ਹੂੰ
ਸੋ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ, ਉਸ ਦੇ ਸੰਬੰਧ ਵਿੱਚ ਕੁਛ ਚੰਦ ਲਾਈਨਾਂ
ਹੂੰ ਹੂੰ
ਦੱਸਣ ਜਾ ਰਿਹਾ।
ਹਾਂਜੀ, ਦੱਸੋ।
ਸੋ ਡਾਕਟਰ ਅੰਬੇਡਕਰ ਸਾਹਿਬ ਇੱਕ ਦੇਸ਼ ਦੇ ਬਹੁਤ ਹੀ ਪੜ੍ਹੇ ਲਿਖੇ ਉੱਚ ਕੋਟੀ ਦੇ ਵਿਦਵਾਨ ਸਨ,
ਹਾਂਜੀ।
ਜਿਨ੍ਹਾਂ ਨੇ ਆਪਣੀ ਪੜ੍ਹਾਈ ਦੇ ਨਾਲ, ਆਪਣੇ ਕਾਬਲੀਅਤ ਦੇ ਨਾਲ ਦੇਸ਼ ਵਿੱਚ ਕ੍ਰਾਂਤੀ ਲਿਆਂਦੀ ਹੈ।
ਹੂੰ
ਉਹ ਇੱਕ ਇਹੋ ਜਿਹੇ ਮਸੀਹਾ ਸਨ, ਉਹਨਾਂ ਦੇ ਦਿਲ ਦਾ ਇੱਕ ਅੰਦਰ ਇੰਨਾ ਦਰਦ ਸੀ ਉਸ ਸਮੇਂ ਦੀ ਵਿਵਸਥਾ ਨੂੰ ਦੇਖ ਕੇ, ਉਹ ਹਮੇਸ਼ਾ ਮਨ ਦੇ ਵਿੱਚ ਇਹੀ ਸੋਚਦੇ ਰਹਿੰਦੇ ਸੀ ਕਿ ਵੀ ਇਹ ਨਿਮਾਣੇ ਲਿਤਾੜੇ ਲੋਕਾਂ ਦਾ ਭਲਾ ਕਿਵੇਂ ਹੋ ਸਕਦਾ।
ਹੂੰ ਹੂੰ ਹੂੰ
ਸੋ ਉਹਨਾਂ ਨੇ ਜਨਮ ਤੋਂ ਹੀ ਇਸ ਇਸ ਮੈਦਾਨ ਦੇ ਵਿੱਚ ਉਹ ਉਤਰ ਗਏ। ਇੱਕ ਫੌਜੀ ਹੋਣ ਕਰਕੇ ਉਹ ਕੁਛ ਚਿਰ ਮਿਲਟਰੀ ਦੇ ਸਕੂਲ ਵਿੱਚ ਪੜ੍ਹੇ, ਪੰਜਵੀਂ ਤੱਕ ਦੀ ਪ੍ਰੀਖਿਆ।
ਕੌਣ, ਉਹਨਾਂ ਦੇ ਪਿਤਾ ਜੀ?
ਉਹਨਾਂ ਦੇ ਪਿਤਾ ਸੀ ਜਿਹੜੇ ਉਹ ਮਿਲਟਰੀ ਸਨ, ਇਸੇ ਕਰਕੇ ਉਹਨਾਂ ਨੇ ਪ੍ਰਾਇਮਰੀ ਦੀ ਜਿਹੜੀ ਸਿੱਖਿਆ ਸੀ ਉਹ ਮਿਲਟਰੀ ਸਕੂਲ ਚੋਂ ਲਈ।
ਹਾਂ, ਮਿਲਟਰੀ 'ਚ ਸਨ। ਅੱਛਾ ਅੱਛਾ ਜੀ।
ਉਹ ਤੋਂ ਬਾਅਦ ਉਹ ਫਿਰ ਮੁੰਬਈ ਆ ਕੇ ਸਤਾਰਾ ਦੇ ਵਿੱਚ ਉੱਥੇ ਆ ਕੇ ਉਹਨਾਂ ਨੇ ਅਗਲੀ ਪ੍ਰੀਖਿਆ ਲਈ। ਉਹ ਇੱਕ ਹੋਣਹਾਰ ਇੰਨੇ ਵਧੀਆ ਸੀ, ਇੰਨੇ ਗਿਆਨਵਾਨ ਸੀ ਕਿ ਇੰਨੀ ਛੂਆਛਾਤ, ਇੰਨੀ ਭ੍ਰਿਸ਼ਟਾਚਾਰ ਹੋਣ ਦੇ ਬਾਵਜੂਦ ਉਹਨਾਂ ਨੂੰ ਦੂਰ ਬੈਠਣਾ ਪੈਂਦਾ ਸੀ, ਤਾਂ ਵੀ ਉਹ ਸਾਰਿਆਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਸਨ। ਅਤੇ ਉੱਥੇ ਦੇ ਰਾਜਾ ਸਾਹਿਬ ਨੇ ਜਿਹੜੇ ਉਹਨਾਂ ਨੂੰ ਪੱਚੀ ਰੁਪਏ ਵਜ਼ੀਫਾ ਲਾਇਆ ਉਹਨਾਂ ਦੀ ਕਾਬਲੀਅਤ ਨੂੰ ਦੇਖਦੇ ਹੋਏ, ਔਰ ਉਹਨਾਂ ਨੂੰ ਉਹਨਾਂ ਨੇ ਅਮਰੀਕਾ ਦੇ ਵਿੱਚ ਪੜ੍ਹਨ ਵਾਸਤੇ ਭੇਜਿਆ, ਆਪਣੇ ਵੱਲੋਂ ਵਜ਼ੀਫਾ ਦਿੱਤਾ ਔਰ ਉਹਨਾਂ ਨੂੰ ਕਮਿਟਮੈਂਟ ਕੀਤੀ ਕਿ ਵੀ ਜਦੋਂ ਤੂੰ ਉੱਥੇ ਪੜ੍ਹ ਕੇ ਆਏਗਾ ਤਾਂ ਮੇਰੀ ਮਿਲਟਰੀ ਦੇ ਵਿੱਚ ਤੈਨੂੰ ਨੌਕਰੀ ਕਰਨੀ ਪਊਗੀ। ਤਾਂ ਜਦੋਂ ਉੱਥੋਂ ਉਹ ਪੜ੍ਹ ਕੇ ਆਏ ਤਾਂ ਉਹਨਾਂ ਨੇ ਆ ਕੇ ਆਪਣੇ ਵਾਅਦੇ ਮੁਤਾਬਕ ਫੌਜ ਦੇ ਵਿੱਚ ਨੌਕਰੀ ਕੀਤੀ। ਪਰ ਉਸ ਟਾਈਮ ਇੰਨੀ ਛੂਆਛਾਤ ਸੀ ਕਿ ਉਹਨਾਂ ਦੇ ਜਿਹੜੇ ਪੀਐਨ ਵੀ ਸੀ ਉਹ ਵੀ ਉਹਨਾਂ ਦੇ ਫਾਈਲਾਂ ਨੂੰ ਦੂਰੋਂ ਭਗਾ ਕੇ ਉਹਨਾਂ ਦੇ ਟੇਬਲ ਤੇ ਮਾਰਦੇ ਸੀ। ਸੋ ਡਾਕਟਰ ਸਾਹਿਬ ਨੇ ਕਿਹਾ ਵੀ ਮੈਂ ਆਪਣੇ ਉਹਨਾਂ ਦੇ ਅੰਦਰ ਆਇਆ ਕਿ ਇੰਨੇ ਪੜ੍ਹੇ ਲਿਖੇ ਬੰਦੇ ਦੇ ਨਾਲ, ਇੰਨੀ ਕਾਬਲੀਅਤ ਰੱਖਣ ਵਾਲੇ ਬੰਦੇ ਦੇ ਨਾਲ ਆਹ ਕੁਛ ਹੋ ਰਿਹਾ, ਤਾਂ ਪਰਜਾ ਦਾ ਕੀ ਹਾਲ ਹੋਏਗਾ। ਤੇ ਉਹਨਾਂ ਨੇ ਫਿਰ ਉਸ ਤੋਂ ਉਹਦੇ ਤੋਂ ਉਸ ਪਦਵੀ ਤੋਂ ਆਪਣਾ ਅਸਤੀਫਾ ਦਿੱਤਾ। ਫਿਰ ਉਹ ਦੁਬਾਰਾ ਬੈਰਿਸਟਰ ਦੀ ਪੜ੍ਹਾਈ ਕਰਨ ਵਾਸਤੇ ਅਮਰੀਕਾ, ਲੰਡਨ ਵਗੈਰਾ ਚਲੇ ਗਏ। ਉੱਥੇ ਜਦੋਂ ਉਹ ਗਏ, ਉੱਥੇ ਦੇ ਪ੍ਰੋਫੈਸਰਾਂ ਨੇ ਦੇਖਿਆ ਕਿ ਵੀ ਇੰਨਾ ਗਿਆਨਵਾਨ, ਇੰਨਾ ਪੜ੍ਹਿਆ ਲਿਖਿਆ ਬੰਦਾ, ਤੇ ਉਹਨਾਂ ਨੇ ਫਿਰ ਉਹਨਾਂ ਨੂੰ ਇੱਕ ਡਿਨਰ ਪਾਰਟੀ ਕੀਤੀ ਡਾਕਟਰ ਅੰਬੇਡਕਰ ਸਾਹਿਬ ਨੂੰ। ਤਾਂ ਉੱਥੇ ਉਹਨਾਂ ਨੇ ਬੋਲਿਆ ਪ੍ਰੋਫੈਸਰਾਂ ਨੇ ਕਿ ਜਿਹੜੇ ਤੁਹਾਡੇ ਇਰਾਦੇ ਨੇ ਉਹ ਇਬਰਾਹਿਮ ਲਿੰਕਨ ਵਰਗੇ ਨੇ, ਔਰ ਜਿਹੜੀ ਤੁਹਾਡੀ ਸੋਚ ਹੈ ਉਹ ਬਹੁਤ ਹੀ ਦੇਸ਼ ਨੂੰ ਅੱਗੇ ਲਿਜਾਣ ਵਾਲੀ ਹੈ ਔਰ ਕੁਛ ਕਰਕੇ ਦਿਖਾਉਣ ਵਾਲੀ ਉਹ ਹੈਗੀ। ਤਾਂ ਉੱਥੋਂ ਉਹਨਾਂ ਨੇ ਬੈਰਿਸਟਰ ਦੀ ਡਿਗਰੀ ਪਾਸ ਕੀਤੀ। ਉਹ ਭਾਰਤ ਦੇ ਪਹਿਲੇ ਵਿਅਕਤੀ ਸਨ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਡਿਗਰੀਆਂ ਹਾਸਲ ਕਰਕੇ ਉਹ ਭਾਰਤ ਦੇ ਵਿੱਚ ਆਏ। ਕੁਛ ਅਲੱਗ-ਅਲੱਗ ਕਾਲਜਾਂ ਦੇ ਵਿੱਚ ਪ੍ਰੋਫੈਸਰ ਦੀ ਤੇ ਹੋਰ ਨੌਕਰੀਆਂ ਕਰਨ ਦੇ ਹੋਏ ਵੀ, ਪਰ ਉਹਨਾਂ ਦੇ ਅੰਦਰ ਤੇ ਜਿਹੜੀ ਚਿਣਗ ਸੀ ਉਹ ਤਾਂ ਇਹ ਸੀ ਕਿ ਵੀ ਮੈਂ ਲੋਕਾਂ ਦਾ ਭਲਾ ਕਰਨਾ, ਉਹ ਕਿਸ ਤਰ੍ਹਾਂ ਹੋ ਸਕਦਾ। ਉਹ ਤੋਂ ਉਹਨਾਂ ਨੇ ਉਹ ਗਰੀਬਾਂ ਨੂੰ ਹਜ਼ਾਰਾਂ ਲੋਕਾਂ ਦੇ ਵਿੱਚ ਬਜਾ ਕੇ ਇੱਕ ਲਹਿਰ ਪੈਦਾ ਕੀਤੀ, ਉਹਨਾਂ ਦਾ ਇਕੱਠ ਕੀਤਾ ਤੇ ਉੱਥੇ ਉਹਨਾਂ ਨੂੰ ਸਮਝਾਇਆ ਕਿ ਪੜ੍ਹੋ, ਜੁੜੋ, ਉਸ ਤੋਂ ਬਾਅਦ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰੋ। ਉਹ ਹਜ਼ਾਰਾਂ ਦੀ ਗਿਣਤੀ ਦੇ ਜਿਹੜੇ ਲੋਕ ਆਏ ਹੋਏ ਸੀ ਉਹਨਾਂ ਦੇ ਵਿੱਚ ਵੀ ਇੱਕ ਕ੍ਰਾਂਤੀ ਵਾਲੀ ਲਹਿਰ ਪੈਦਾ ਕਰ ਦਿੱਤੀ। ਤੇ ਫਿਰ ਉਹਨਾਂ ਨੇ ਜਿਹੜਾ ਉਹ ਮਹਾ ਮਹਾੜ ਤਲਾਬ ਸੀਗਾ ਇੱਕ, ਉਸ ਤਲਾਬ ਦੇ ਲਈ ਸਾਰਿਆਂ ਨੇ ਇਕੱਠੇ ਹੋ ਕੇ ਮੂਵਮੈਂਟ ਸ਼ੁਰੂ ਕਰ ਦਿੱਤੀ ਕਿ ਵੀ ਇਹਦੇ ਵਿੱਚੋਂ ਅਸੀਂ ਪਾਣੀ ਪੀਣਾ, ਸਾਨੂੰ ਰੋਕ ਕੇ ਦਿਖਾਓ। ਤਾਂ ਉਹਨਾਂ ਨੇ ਉਹ ਪਹਿਲੀ ਜੰਗ ਸੀ ਜਿਹੜੀ ਉਹ ਗਰੀਬ ਦੱਬੇ ਕੁਚਲੇ ਲੋਕਾਂ ਦੀ, ਉਹ ਉਹਨਾਂ ਨੇ ਸਫਲਤਾਪੂਰਵਕ ਬਗੈਰ ਕਿਸੇ ਨੁਕਸਾਨ ਦੇ ਉਹ ਉਹਨੂੰ ਹਾਸਲ ਕੀਤਾ ਤੇ ਉਹਨਾਂ ਨੂੰ ਉੱਥੋਂ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ।
ਇਸੇ ਤਰ੍ਹਾਂ ਉਹ ਵਿਧਾਨ ਪ੍ਰੀਸ਼ਦ ਦੇ ਵਿੱਚ ਚੁਣੇ ਗਏ ਮੁੰਬਈ ਦੇ ਵਿੱਚ। ਉਹਨਾਂ ਨੇ ਉੱਥੇ ਇਹ ਗਰੀਬ ਲੋਕਾਂ ਦੀ, ਔਰਤਾਂ ਦੀ ਅਤੇ ਕਿਸਾਨਾਂ ਦੇ ਲਈ ਆਵਾਜ਼ ਉਠਾਈ ਕਿ ਜਿਹੜੀ ਇਹ ਜ਼ਮੀਨਾਂ ਸਾਰੀਆਂ ਠੇਕੇਦਾਰੀ ਪ੍ਰਥਾ ਦੇ ਵਿੱਚ ਪਈਆਂ ਨੇ, ਇਹ ਜਿਹੜੇ ਕਾਸ਼ਤਕਾਰ ਨੇ, ਜਿਹੜੇ ਇਹਨਾਂ ਤੇ ਖੇਤੀ ਕਰ ਰਹੇ ਨੇ ਗਰੀਬ ਲੋਕ, ਇਹਨਾਂ ਨੂੰ ਕਿਉਂ ਨਹੀਂ ਅਲਾਟ ਕੀਤੀਆਂ ਜਾਂਦੀਆਂ, ਇਹ ਠੇਕੇਦਾਰਾਂ ਨੂੰ ਕਿਉਂ ਦਿੱਤੀਆਂ ਜਾਣ?
ਹੂੰ ਹੂੰ
ਤਾਂ ਉਹਨਾਂ ਨੇ ਉੱਥੇ ਉਹ ਕਾਨੂੰਨ ਪਾਸ ਕਰਾਇਆ ਔਰ ਉਹ ਜ਼ਮੀਨਾਂ ਗਰੀਬਾਂ ਨੂੰ ਤੇ ਕਿਸਾਨਾਂ ਨੂੰ ਵੰਡੀਆਂ ਗਈਆਂ। ਫਿਰ ਉਹਨਾਂ ਦੇ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਨੂੰ ਲਿਆ ਕਿ ਔਰਤ ਜਾਤੀ ਨੂੰ ਇੱਕ ਬਿਲਕੁਲ ਲੋਅਰ ਲੈਵਲ ਦਾ ਸਮਝਿਆ ਜਾਂਦਾ ਸੀ ਤੇ ਉਹਨਾਂ ਵਾਸਤੇ ਉਹਨਾਂ ਨੇ ਬੜਾ ਗੁਰੂ ਨਾਨਕ ਦੇਵ ਜੀ ਨੇ ਉਹਨੂੰ ਉੱਤੇ ਚੁੱਕਣ ਵਾਸਤੇ ਆਪਣੀ
ਹੂੰ ਬਾਬਾ ਸਾਹਿਬ ਨੇ ਵੀ ਵੋਟ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਮੈਂ
ਉਹ ਤੇ ਬਾ ਉਹਨਾਂ ਨੇ ਫਿਰ ਇਹ ਔਰਤ ਨੂੰ ਬਰਾਬਰਤਾ ਦੇਣ ਦੇ ਲਈ ਉੱਥੇ ਵਿਧਾਨ ਪ੍ਰੀਸ਼ਦ ਦੇ ਵਿੱਚ ਕਾਨੂੰਨ ਪਾਸ ਕਰਾਇਆ। ਜਦ ਤੋਂ ਹੀ ਔਰਤਾਂ ਜਿਹੜੀਆਂ ਉਹ ਬਰਾਬਰਤਾ ਦਾ ਅਧਿਕਾਰ ਆਪਣੇ ਕਾਨੂੰਨੀ ਹਾਸਲ ਕਰ ਚੁੱਕੀਆਂ ਨੇ। ਨਹੀਂ ਪਹਿਲਾਂ ਕੋਈ ਉਹ ਨਹੀਂ ਸੀਗਾ। ਠੀਕ ਹੈ, ਇਸ ਇਸ ਤਰ੍ਹਾਂ ਗੁਰੂ ਰਵਿਦਾਸ ਜੀ ਵੀ ਆਏ, ਉਹਨਾਂ ਨੇ ਵੀ ਉਹਦੀ ਗੱਲ ਕੀਤੀ, ਗੁਰੂ ਨਾਨਕ ਦੇਵ ਜੀ ਨੇ ਵੀ ਗੱਲ ਕੀਤੀ, ਪਰ ਉਹ ਇੱਕ ਦੂਜੀ ਸੀਗੀ, ਉਸ ਦੇ ਧਾਰਮਿਕ ਸੀਗੀ, ਜੋ ਕਾਨੂੰਨੀ ਸੀ ਉਹ ਨਹੀਂ ਸੀ। ਅੱਜ ਡਾਕਟਰ ਅੰਬੇਡਕਰ ਸਾਹਿਬ ਨੇ ਇਹ ਸਾਰਾ ਕੁਝ ਕਾਨੂੰਨ ਦੇ ਵਿੱਚ ਲੈ ਕੇ ਦਿੱਤਾ। ਇੱਥੇ ਨਹੀਂ, ਉਹ ਤੋਂ ਬਾਅਦ ਉਹਨਾਂ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਕਿ ਸਾਰੀ ਬਰਾਬਰਤੀ, ਇਹ ਆਪਣਾ ਕਿ ਜਿਹੜਾ ਰਾਜਾ ਹੈ, ਕਿ ਵੀ ਜਿਵੇਂ ਪਹਿਲਾਂ ਉਹ ਰਾਜਿਆਂ ਦੇ ਘਰੋਂ ਹੀ ਦੁਬਾਰਾ ਰਾਜਾ ਬਣਦਾ ਸੀ, ਕੋਈ ਇਹੋ ਜਿਹਾ ਬੰਦਾ ਨਹੀਂ ਸੀਗਾ ਕਿ ਜਿਹਦੇ 'ਚ ਇੰਨੀ ਕਾਬਲੀਅਤ ਹੋਵੇ ਕਿ ਜਿਹੜਾ ਸਾਡਾ ਦੇਸ਼ ਹੈ ਭਾਰਤ, ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਇਹਦੇ 'ਚ ਅਲੱਗ-ਅਲੱਗ ਧਰਮ, ਅਲੱਗ-ਅਲੱਗ ਸੰਸਕ੍ਰਿਤੀ, ਅਲੱਗ-ਅਲੱਗ ਪਹਿਰਾਵਾ, ਹਰ ਤਰ੍ਹਾਂ ਦੀ ਭਿੰਨਤਾ ਸੀਗੀ ਇਹਦੇ 'ਚ। ਪਤਾ ਨਹੀਂ ਕਿੰਨੇ ਤਰ੍ਹਾਂ ਦੇ ਲੋਕ ਇਹਦੇ ਵਿੱਚ ਰਹਿੰਦੇ ਸੀ। ਅੰਗਰੇਜ਼ਾਂ ਨੇ ਸੋਚਿਆ ਕਿ ਇਹ ਤਾਂ ਆਪਣਾ ਸੰਵਿਧਾਨ ਹੀ ਬਣਾ ਨਹੀਂ ਸਕਣਗੇ, ਇਹਦਾ ਇੰਨੇ ਲੋਕਾਂ ਦੀ ਇੰਨੀ ਗਿਣਤੀ ਨੂੰ ਕਿਵੇਂ ਸੰਭਾਲਣਗੇ। ਦਿਹਾੜੇ ਦਾ ਚੌਦਾਂ ਅਪ੍ਰੈਲ ਨੂੰ ਮਨਾਇਆ ਜਾ ਰਿਹਾ ਤੇ ਉਹਦੇ ਵਿੱਚ ਮੈਂ ਤਾਂ ਇਹ ਕਹਾਂਗਾ ਕਿ ਇੱਕ ਫਿਰਕਾ ਬਣ ਕੇ ਨਹੀਂ, ਅਗਰ ਤੁਸੀਂ ਭਾਰਤ ਨੂੰ ਆਧੁਨਿਕ ਭਾਰਤ ਬਣਾਉਣਾ ਅਜੇ ਵੀ, ਤਾਂ ਤੁਹਾਨੂੰ ਸਾਰਿਆਂ ਨੂੰ ਹੀ ਰਲ ਮਿਲ ਕੇ ਇਹ ਜਨਮ ਦਿਨ ਮਨਾਉਣਾ ਚਾਹੀਦਾ ਔਰ ਆਪਣੇ ਘਰਾਂ ਤੇ ਖੂਬ ਲਾਈਟਿੰਗ ਕਰਨੀ ਚਾਹੀਦੀ ਆ। ਉਹਦੇ ਨਾਲ ਉਹਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਵੀ ਉਹ ਇਹ ਕੁਛ ਕਰਨਾ ਚਾਹੁੰਦੇ ਸਨ। ਜੇ ਅੱਜ ਇਹ ਹੋ ਗਿਆ ਕਿ ਗਰੀਬਾਂ ਨੂੰ ਤਾਂ ਰੱਜਣਾ ਹੀ ਨਹੀਂ ਜਾਂ ਉਹਨਾਂ ਨੇ ਤਾਂ ਉਹ ਉੱਪਰ ਉੱਠਣਾ ਹੀ ਨਹੀਂ ਹੈਗਾ, ਨਹੀਂ, ਜਦੋਂ ਤੱਕ ਲੋਅਰ ਲੈਵਲ ਹੈ ਉੱਪਰ ਨਹੀਂ ਉੱਠੇਗਾ ਤੇ ਇਸ ਆਧੁਨਿਕ ਵੱਲ ਨਹੀਂ ਵਧੇਗਾ। ਇਹ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ। ਗੱਡੀ ਦੇਖੋ ਵੱਡੇ ਸਰਮਾਏਦਾਰਾਂ ਬਿਨਾਂ ਵੀ ਨਹੀਂ ਚੱਲਦੀ, ਤਾਂ ਜੋ ਜੋ ਲੋਅਰ ਲੇਬਰ ਹੈ, ਜਦ ਤੱਕ ਉਹਨਾਂ ਨੂੰ ਰੋਜੀ ਰੋਟੀ ਨਹੀਂ ਮਿਲਦੀ ਨਾ, ਤੇ ਉਹ ਭਾਰਤ ਵੀ ਵਧੀਆ ਨਹੀਂ ਬਣ ਸਕਦਾ। ਜੋ ਫਿਰ ਅੱਜ ਵਾਤਾਵਰਨ ਦੇ ਵਿੱਚ ਹੋ ਰਿਹਾ, ਠੱਗੀਆਂ ਠੋਰੀਆਂ, ਚੋਰੀਆਂ ਛਪਟੀਆਂ, ਜੋ ਵੀ ਹੋ ਰਿਹਾ, ਉਹ ਸਾਰਾ ਵਿੱਚ ਹੀ ਆ ਗਿਆ ਉਸ ਦੇ ਉੱਤੇ। ਇਹ ਚੀਜ਼ਾਂ ਉਦੋਂ ਹੀ ਠੱਲ ਪਊਗੀ ਅਗਰ ਅਸੀਂ ਇਹਨੂੰ ਡਾਕਟਰ ਅੰਬੇਡਕਰ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣਾਉਣਾ ਚਾਹਾਂਗੇ। ਸੋ ਮੈਂ ਤਾਂ ਇਹੀ ਕਹਾਂਗਾ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ।